ਤੁਹਾਨੂੰ ਸਿੱਧੀ ਸਿੱਧੀ ਗੱਲ ਕਰਦਾ, ਤੁਹਾਡੀ ਸਰਕਾਰ ਆ ਸੈਂਟਰ ਦੇ ਵਿੱਚ, ਤੁਹਾਡਾ ਪੂਰਾ ਜਿਹੜਾ ਅਧਿਕਾਰ ਬਣਦਾ ਹੈ, ਤੁਸੀਂ ਕੁਝ ਵੀ ਕਰਾ ਸਕਦੇ ਹੋ ਕਿਉਂਕਿ ਕਾਨੂੰਨੀ ਤੌਰ ਤੇ ਤੁਸੀਂ ਕਰ ਸਕਦੇ ਹੋ, ਉੱਪਰੋਂ ਹਦਾਇਤਾਂ ਦਵਾ ਸਕਦੇ ਹੋ। ਫਿਰ ਕਿਉਂ ਜਿਹੜਾ ਬੀਜੇਪੀ ਵੱਲੋਂ ਬਾਰ-ਬਾਰ ਇਹ ਜਿਹੇ ਕੰਮ ਜਿਹੜੇ ਧਰਨੇ ਲਾਣੇ ਪੈਂਦੇ ਨੇ ਜਾਂ ਆਪਣੀ ਆਵਾਜ਼ ਚੱਕਣ ਵਾਸਤੇ ਉਹਨਾਂ ਨੂੰ ਪ੍ਰਦਰਸ਼ਨ ਕਰਨਾ ਪੈਂਦਾ? ਕਿਉਂ ਨਹੀਂ ਤੁਸੀਂ ਸੈਂਟਰ ਵੱਲੋਂ ਕੋਈ ਦਬਾਅ ਪਾ ਕੇ ਜਿਹੜਾ ਪੰਜਾਬ ਸਰਕਾਰ ਤੋਂ ਕੰਮ ਕਰਵਾ ਲਓ?
ਸਮਾਰਟ ਸਿਟੀ ਦਾ ਰੂਲ ਹੈ ਕਿ ਜਿੰਨਾ ਕੇਂਦਰ ਦੀ ਸਰਕਾਰ ਉਸ ਸਿਟੀ ਦੀ ਸਮਾਰਟ ਸਿਟੀ ਡਿਵੈਲਪਮੈਂਟ ਲਈ ਪੈਸਾ ਭੇਜਦੀ, ਉਹਦੀ ਮੈਚਿੰਗ ਗ੍ਰਾਂਟ ਜਿਹੜੀ ਸਟੇਟ ਗਵਰਨਮੈਂਟ ਨੇ ਪਾਣੀ ਹੁੰਦੀ ਹੈ। ਹੁਣ ਪ੍ਰੋਬਲਮ ਇਹ ਹੈ ਕਿ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ। ਇਹ ਨੋ ਡਾਊਟ ਸੈਂਟਰ ਦੇ ਫੰਡ ਨੂੰ ਲੈ ਤਾਂ ਲੈਂਦੇ ਨੇ, ਲੇਕਿਨ ਉਹਦੇ ਬਰਾਬਰ ਮੈਚਿੰਗ ਗ੍ਰਾਂਟ ਨਹੀਂ ਪਾਉਂਦੇ ਤੇ ਉਸ ਫੰਡ ਦਾ ਦੁਰਉਪਯੋਗ ਕਰਕੇ ਆਪਣੇ ਹਿਸਾਬ ਨਾਲ ਪੈਸੇ ਲਾਉਂਦੇ। ਤੁਸੀਂ ਸਫਾਈ ਕਿਤੇ ਦੇਖ ਰਹੇ ਹੋ? ਕਿਤੇ ਤੁਹਾਨੂੰ ਸਮਾਰਟ ਨਜ਼ਰ ਆਉਂਦੀ ਸਿਟੀ ਕਿ ਸਮਾਰਟ ਹੈ? ਕਿ ਇਹ ਮੱਛਰ ਜਿੱਥੇ ਭਿਨਪਨਾਂਗੇ ਉਹ ਚੀਜ਼ ਸਮਾਰਟ ਹੈ? ਜਿੱਥੇ ਪਾਣੀ ਵਾਟਰ ਲੌਗਿੰਗ ਹੋਊਗੀ, ਉਹਦੇ ਨਾਲ ਸਿਟੀ ਸਮਾਰਟ ਹੋ ਜਾਊਗੀ?
ਜਿਹੜੇ ਵਿਹਲੇ ਬੰਦੇ ਨੇ, ਜਿਹੜੇ ਬੀਜੇਪੀ ਵਾਲੇ ਕਹਿੰਦੇ ਆ ਕਿ ਇਹ ਆ ਜੀ ਠੇਕੇਦਾਰ ਨੇ ਪੱਟ ਲੀਆਂ ਟਾਈਲਾਂ ਕਰ ਲੀਆਂ, ਇਹਦਾ ਹਿਸਾਬ ਕਿਤਾਬ ਕੀ ਆ, ਇਹ ਵਿਹਲੇ ਬੰਦੇ ਨੇ। ਇਹਦਾ ਲੋਕਾਂ ਨੂੰ ਇਹਨਾਂ ਦਾ ਕੰਮ ਹੈ ਭੜਕਾਉਣਾ। ਸਾਡਾ ਜਿਹੜਾ ਏਰੀਆ ਸਾਰਾ ਸਾਫ਼ ਸੁਥਰਾ ਤੇ ਇੱਥੇ ਐਵੇਂ ਜਾ ਕੇ ਲੋਕਾਂ ਨੂੰ ਭੜਕਾਉਣਾ ਜਾਂ ਦੁਕਾਨਦਾਰ ਨੇ ਜਿਹੜੇ ਉਹ ਆਪਣਾ ਇੰਟਰਸਟ ਵਾਚਦੇ ਨੇ।
S M Z news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਿੰਮਤ ਇੱਕ ਵਾਰੀ ਫੇਰ ਤੁਹਾਡੇ ਵਿੱਚ ਨਵਾਂ ਅਪਡੇਟ ਲੈ ਕੇ ਹਾਜ਼ਰ ਹੋਇਆ ਵਾਂ। ਲੁਧਿਆਣਾ ਦੇ ਵਿਕਾਸ ਨਗਰ ਵਿਖੇ ਖੜੇ ਆ, ਜਿਹੜਾ ਵਾਰਡ ਨੰਬਰ ਇਕਹੱਤਰ ਦੇ ਵਿੱਚ ਆਉਂਦਾ ਆ। ਜਿਹੜੀ ਕਾਰਪੋਰੇਸ਼ਨ ਦੀ ਨਾਕਾਮੀ ਹੈ ਜਾਂ ਕਹਿ ਦਈਏ ਮੰਦਭਾਗੀ ਜਿਹੜੀ ਗੱਲਾਂ ਨੇ ਉਹਦੀਆਂ, ਜਿਹੜੀਆਂ ਬਹੁਤ ਸਾਹਮਣੇ ਆਉਂਦੀਆਂ ਨੇ। ਰੋਡ ਦੇਖ ਸਕਦੇ ਹੋ ਕਿਸ ਤਰੀਕੇ ਦੀ ਰੋਡ ਹੈ, ਅੱਧੀ ਰੋਡ ਬਣਾਈ ਗਈ ਹੈ ਔਰ ਅੱਧੀ ਰੋਡ ਜਿਹੜੀ ਬਣਾਉਣ ਤੋਂ ਬਾਅਦ ਜਿਹੜੀ ਹੈ ਉਹ ਉਖਾੜ ਲਈ ਗਈ ਹੈ। ਕੌਣ ਜ਼ਿੰਮੇਵਾਰ ਹੈ? ਕਦੀ ਰੋਡ ਟੁੱਟ ਜਾਂਦੀ ਹੈ, ਕਦੀ ਰੋਡ ਹੀ ਪੱਟ ਕੇ ਲੈ ਜਾਂਦੇ ਨੇ। Vineetpal Singh Moga, senior B J P leader ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਮਾਮਲਾ ਹੈ ਵਿਨੀਤ ਜੀ, ਕੀ ਕਹਿਣਾ ਚਾਹੋਗੇ, ਕੀ ਮਾਮਲਾ ਹੈ ਸਾਰਾ?
ਸਤਿ ਸ਼੍ਰੀ ਅਕਾਲ ਜੀ ਤੇ ਜੈ ਸ਼੍ਰੀ ਰਾਮ ਤੁਹਾਡੇ ਸਾਰੇ ਹੀ ਪਤਵੰਤਿਆਂ ਨੂੰ ਜਿਹੜੇ ਚੈਨਲ ਵਾਚ ਕਰ ਰਹੇ ਨੇ। ਇਸ ਵੇਲੇ ਮਾਰਕੀਟ ਦੇ ਜਿਹੜੇ ਯੂਜ਼ਰਸ ਨੇ, ਜਿਹੜੇ ਦੁਕਾਨਦਾਰ ਨੇ ਵਿਕਾਸ ਨਗਰ ਦੇ, ਉਹਨਾਂ ਦੇ ਨਾਲ ਅਸੀਂ ਇੱਥੇ ਖੜੇ ਹਾਂ ਵਿਕਾਸ ਨਗਰ ਏਰੀਆ ਦੇ ਵਿੱਚ, ਜਿਹੜਾ ਕਿ ਸੁਵਿਧਾ ਕੇਂਦਰ ਦੇ ਬੈਕ ਵਾਲਾ ਏਰੀਆ, ਜਿੱਥੇ ਕਿ ਦੁਕਾਨਾਂ ਹੈਗੀਆਂ ਨੇ ਕਮਰਸ਼ੀਅਲ। ਉਹਦੇ ਅੱਗੇ ਪੈਂਤੀ ਫੁੱਟ ਦਾ ਜਿਹੜਾ ਸੂਆ ਰੋਡ ਹੈਗੀ ਹੈ, ਜਿਹਦੇ ਵਿੱਚ ਕਿ ਲਗਭਗ ਇਸ ਸਾਲ ਹੀ ਅਪ੍ਰੈਲ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਪੈਂਤੀ ਫੁੱਟ ਦੀ ਇੰਟਰਲੋਕਿੰਗ ਟਾਈਲ ਚੌੜਾਈ ਦੀ ਪੈਂਤੀ ਫੁੱਟ ਚੌੜੀ ਰੋਡ ਦੇ ਉੱਤੇ ਇਹਨਾਂ ਦੁਕਾਨਾਂ ਦੇ ਅੱਗੇ ਲਗਾਈ ਗਈ। ਲੇਕਿਨ ਮਹੀਨਾ ਵੀ ਨਹੀਂ ਗੁਜ਼ਰਿਆ ਤੇ ਇਹਨਾਂ ਨੇ ਇਹ ਜਿਹੜਾ ਪੰਜਾਹ ਪਰਸੈਂਟ ਏਰੀਆ ਦੇ ਉੱਤੇ ਜਿਹੜੀ ਇੰਟਰਲੋਕਿੰਗ ਟਾਈਲ ਲੱਗੀ ਸੀ ਸਤਾਰਾਂ ਫੁੱਟ ਚੌੜੀ, ਉਹ ਹਟਾ ਦਿੱਤੀ ਤੇ ਅਠਾਰਾਂ ਫੁੱਟ ਛੱਡ ਦਿੱਤੀ। ਉਹ ਜਿਹੜੀ ਸਤਾਰਾਂ ਫੁੱਟ ਚੌੜਾਈ ਦੀ ਇੰਟਰਲੋਕਿੰਗ ਟਾਈਲਸ ਜਿਹੜੀਆਂ ਇਹਨਾਂ ਨੇ ਹਟਾ ਦਿੱਤੀਆਂ, ਉਹਦੇ ਕਾਰਨ ਉਹ ਜਗ੍ਹਾ ਸਾਰੀ ਕੱਚੀ ਹੋ ਗਈ, ਮਿੱਟੀ ਉੱਥੇ ਦੇ ਵੱਡੇ ਵੱਡੇ ਖਟੋਏ ਹੋ ਗਏ, ਜਿਹਦੇ 'ਚ ਕੀ ਜਿਹੜਾ ਹੈ ਬਰਸਾਤੀ ਜਿਹਦੇ 'ਚ ਕੀ ਜਿਹੜਾ ਬਰਸਾਤੀ ਜਿਹੜਾ ਪਾਣੀ ਹੈ ਉਹ ਸਟੈਗਨੇਟ ਹੋਣਾ ਸ਼ੁਰੂ ਹੋ ਗਿਆ। ਦੇਖੋ, ਜਦੋਂ ਵੀ ਬਰਸਾਤ ਹੋਏਗੀ, ਜੇ ਕੋਈ ਕੱਚੀ ਜਗ੍ਹਾ ਹੋਏਗੀ, ਉੱਥੇ ਪਾਣੀ ਦਾ ਛੱਪੜ ਲੱਗੂਗਾ, ਜਦ ਨਿਕਾਸ ਦਾ ਰਾਹ ਨਹੀਂ ਹੋਊਗਾ। ਤੇ ਇੱਥੇ ਪਾਣੀ ਦਾ ਨਿਕਾਸ ਕੋਈ ਨਹੀਂ, ਨਾ ਇੱਥੇ ਕੋਈ ਇਹਨਾਂ ਨੇ ਸੀਵਰ ਲਾਈਨ ਪਾਈ ਹੈ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਸੀਨੀਅਰ ਕਾਰਪੋਰੇਸ਼ਨ ਜਿਹੜਾ ਅਫਸਰ ਹੈ ਉਹਨਾਂ ਨਾਲ ਜਾਂ ਉਹਦੇ ਮੇਅਰ ਨਾਲ ਜਾਂ ਕਿਸੇ ਨਾਲ ਗੱਲਬਾਤ ਕੀਤੀ? ਉਹਨਾਂ ਨੂੰ ਕਿਸੇ ਨੂੰ ਮਾਰਕੀਟ ਨੇ ਕੋਈ ਕਿਹਾ ਆ?
ਦੇਖੋ, ਗੱਲ ਇਸ ਤਰ੍ਹਾਂ ਹੈ, ਪਹਿਲਾਂ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ, ਕਿਉਂਕਿ ਰੇਨ ਵਾਟਰ ਦੀ ਜਿਹੜੀ ਬਰਸਾਤੀ ਪਾਣੀ ਹੈ ਜਾਂ ਪਾਣੀ ਦਾ ਨਿਕਾਸ ਜਦ ਨਹੀਂ ਹੋਊਗਾ ਤਾਂ ਪਾਣੀ ਦਾ ਉੱਥੇ ਛੱਪੜ ਲੱਗੂਗਾ, ਜਿਹਦੇ ਨਾਲ ਕਿ ਦੇਖੋ ਤੁਹਾਨੂੰ ਅੱਜ ਦੇ ਦਿਨਾਂ 'ਚ ਰੋਜ਼ ਅਖਬਾਰ ਦੀ ਹੈਡਲਾਈਨਸ ਬਣ ਰਹੀਆਂ ਕਿ ਡੇਂਗੂ ਦੇ ਕੇਸਿਸ ਵੱਧ ਤੋਂ ਵੱਧ ਆ ਰਹੇ। ਜਦ ਪਾਣੀ ਖੜਾ ਕਿਤੇ, ਉਹਦੇ ਡੇਂਗੂ ਦੇ ਕੇਸਿਸ ਜਿਹੜੇ ਨੇ ਉਹ ਵੱਧਦੇ ਹੀ ਵੱਧਦੇ ਨੇ, ਔਰ ਜਦ ਡੇਂਗੂ ਦੇ ਕੇਸਿਸ ਵਧਣਗੇ, ਉਹਦੇ ਨਾਲ ਜਿਹੜੇ ਇੱਥੇ ਸ਼ਾਪਕੀਪਰਸ ਨੂੰ ਦਿੱਕਤ ਆਏਗੀ ਔਰ ਜਿਹੜੇ ਇੱਥੇ ਵਿਜ਼ਿਟਰਸ ਨੇ ਉਹਨਾਂ ਨੂੰ ਦਿੱਕਤ ਆਏਗੀ ਔਰ ਇਹ ਬਿਮਾਰੀ ਹੋਰ ਫੈਲੇਗੀ। ਹੁਣ ਗੱਲ ਇਹ ਵੇ ਕਿ ਤੁਸੀਂ ਕਹਿ ਰਹੇ ਹੋ ਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੱਕ ਇਹ ਗੱਲ ਪਹੁੰਚਾਈ ਗਈ ਕਿ ਨਹੀਂ ਗਈ, ਜਾਂ ਏਰੀਆ ਕਾਉਂਸਲਰ ਮੈਡਮ ਰੁਪਿੰਦਰ ਕੌਰ ਸੰਧੂ ਜੀ ਜਿਹੜੇ ਨੇ ਕਾਂਗਰਸ ਪਾਰਟੀ ਤੋਂ ਵਾਰਡ ਨੰਬਰ ਇਕਹੱਤਰ 'ਚ, ਉਹਨਾਂ ਤੱਕ ਗੱਲ ਪਹੁੰਚਾਈ ਗਈ ਕਿ ਨਹੀਂ ਗਈ, ਜਾਂ ਫਿਰ ਵਿਧਾਇਕ ਜਿਹੜੇ ਨੇ ਕਾਂਗਰਸ ਪਾਰਟੀ ਤੋਂ ਲੁਧਿਆਣਾ ਵੈਸਟ ਦੇ ਵਿੱਚ ਹੈ, ਵੈਸਟ ਦਾ ਹਲਕੇ ਦਾ ਪਾਰਟ ਹੈ, ਤੇ ਲੁਧਿਆਣਾ ਵੈਸਟ ਦੇ ਐਮਐਲਏ ਅਤੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਤੱਕ ਇਹ ਗੱਲ ਪਹੁੰਚਾਈ ਗਈ ਕਿ ਨਹੀਂ ਗਈ। ਇਹ ਇਹ ਜਿਹੜੇ ਦੁਕਾਨਦਾਰ ਨੇ, ਇਹਨਾਂ ਨੇ ਬਾਰ-ਬਾਰ ਅਪੀਲ ਕੀਤੀ ਕਿ ਇਹ ਜਿਹੜੀ ਕੱਚੀ ਜਗ੍ਹਾ ਤੁਸੀਂ ਕਰ ਦਿੱਤੀ ਹੈ, ਜਿਹੜੀ ਤੁਸੀਂ ਇੰਟਰਲੋਕਿੰਗ ਟਾਈਲਾਂ ਰਿਮੂਵ ਕਰ ਦਿੱਤੀਆਂ, ਉਹਦੇ ਕਾਰਨ ਜਿਹੜਾ ਹੈ ਇੱਥੇ ਪਾਣੀ ਦਾ ਛੱਪੜ ਲੱਗਦਾ ਔਰ ਲਬਾ ਲਬ ਇਹਦੇ ਵਿੱਚ ਪਾਣੀ ਭਰਦਾ। ਇਹਦੇ ਵੀਡੀਓ ਵੀ ਸਾਡੇ ਕੋਲ ਪਈਆਂ ਨੇ, ਤੁਹਾਨੂੰ ਅਸੀਂ ਉਪਲਬਧ ਕਰਾਉਂਦੇ ਹਾਂ, ਜਿਹਦੇ 'ਚ ਕੀ ਜਦ ਇਹਨਾਂ ਨੇ ਪਹਿਲਾਂ ਇੰਟਰਲੋਕਿੰਗ ਟਾਈਲ ਪੂਰੀ ਲਾਈ, ਉਹਦੀ ਵੀਡੀਓ ਸਾਡੇ ਕੋਲ ਪਈਆਂ, ਉਹਦੀਆਂ ਫੋਟੋਆਂ ਵੀ ਸਾਡੇ ਕੋਲ ਪਈਆਂ, ਔਰ ਜਦ ਇਹਨਾਂ ਨੇ ਪੰਜਾਹ ਪਰਸੈਂਟ ਸਤਾਰਾਂ ਫੁੱਟ ਚੌੜਾਈ ਦੀਆਂ ਜਿਹੜੀ ਇੰਟਰਲੋਕਿੰਗ ਟਾਈਲਾਂ ਕੱਢਤੀਆਂ, ਜਦ ਪਾਣੀ ਦਾ ਛੱਪੜ ਲੱਗਣ ਲੱਗ ਗਿਆ, ਜਦੋਂ ਮੱਛਰ ਭਿਨ ਭਿਨਾਣ ਲੱਗ ਗਏ, ਉਹਦੀਆਂ ਫੋਟੋਆਂ ਸਾਡੇ ਕੋਲ ਨੇ। ਨਾਲ ਹੀ ਇੱਥੇ ਕੂੜੇ ਦੇ ਢੇਰ ਵੀ ਤੁਸੀਂ ਦੇਖ ਸਕਦੇ ਹੋ, ਤਿੰਨ ਜਗ੍ਹਾ ਤੇ ਕੂੜੇ ਦੇ ਢੇਰ ਚਾਰ ਜਗ੍ਹਾ ਤੇ ਪਏ ਨੇ, ਕਿਉਂਕਿ ਜਦ ਇਹ ਲਵਾਰਿਸ ਜਗ੍ਹਾ ਹੋ ਗਈ, ਜਦ ਇਹਨੂੰ ਕੋਈ ਪੁੱਛਣ ਵਾਲਾ ਕੋਈ ਨਹੀਂ, ਜਦ ਜਦ ਇਹਨੂੰ ਇਹਦੀ ਪੁੱਛਤਾਛ ਕਰਨ ਵਾਲਾ ਕੋਈ ਨਹੀਂ, ਜਿਹੜੇ ਕਲੀਨਲੀਨੈਸ ਕਰਾਉਣ ਵਾਲਾ ਕੋਈ ਨਹੀਂ, ਤੇ ਇੱਥੇ ਲੋਕੀ ਜਿਹੜੇ ਆਸ-ਪਾਸ ਦੇ ਕੂੜਾ ਵੀ ਸੁੱਟ ਜਾਂਦੇ ਹਨ ਤੇ ਇਹ ਕੂੜੇ ਦਾ ਘਰ ਕ੍ਰੀਏਟ ਹੋ ਗਿਆ।
ਤੁਹਾਡੀ ਬੀਜੇਪੀ, ਮੈਂ ਗੱਲ ਤੁਹਾਡੀ ਰੋਕਾਂਗਾ ਜੀ, ਜ਼ਿਆਦਾ ਲੰਬੀ ਗੱਲ ਨਹੀਂ ਆਪਾਂ ਕਰਾਂਗੇ। ਇੱਕ ਛੋਟੀ ਜਿਹੀ ਗੱਲ ਤੁਹਾਨੂੰ ਸਿੱਧੀ ਸਿੱਧੀ ਗੱਲ ਕਰਦਾ, ਤੁਹਾਡੀ ਸਰਕਾਰ ਆ ਸੈਂਟਰ ਦੇ ਵਿੱਚ, ਤੁਹਾਡਾ ਪੂਰਾ ਜਿਹੜਾ ਅਧਿਕਾਰ ਬਣਦਾ ਆ, ਤੁਸੀਂ ਕੁਝ ਵੀ ਕਰਾ ਸਕਦੇ ਹੋ ਕਿਉਂਕਿ ਕਾਨੂੰਨੀ ਤੌਰ ਤੇ ਤੁਸੀਂ ਕਰ ਸਕਦੇ ਹੋ, ਉੱਪਰੋਂ ਹਦਾਇਤਾਂ ਦਵਾ ਸਕਦੇ ਹੋ। ਫਿਰ ਕਿਉਂ ਜਿਹੜਾ ਬੀਜੇਪੀ ਵੱਲੋਂ ਬਾਰ-ਬਾਰ ਇਹ ਜਿਹੇ ਕੰਮ ਜਿਹੜੇ ਧਰਨੇ ਲਾਣੇ ਪੈਂਦੇ ਨੇ ਜਾਂ ਆਪਣੀ ਆਵਾਜ਼ ਚੱਕਣ ਵਾਸਤੇ ਉਹਨਾਂ ਨੂੰ ਪ੍ਰਦਰਸ਼ਨ ਕਰਨਾ ਪੈਂਦਾ? ਕਿਉਂ ਨਹੀਂ ਤੁਸੀਂ ਸੈਂਟਰ ਵੱਲੋਂ ਕੋਈ ਦਬਾਅ ਪਾ ਕੇ ਜਿਹੜਾ ਪੰਜਾਬ ਸਰਕਾਰ ਤੋਂ ਕੰਮ ਕਰਵਾ ਸਕਦੇ ਹੋ?
ਦੇਖੋ, ਤੁਹਾਨੂੰ ਮੈਂ ਬਾਰ-ਬਾਰ ਇੱਕ ਗੱਲ ਕਹਿਣਾ, ਜਿਹੜਾ ਲੁਧਿਆਣਾ ਦੇ ਜਿੰਨੇ ਵੀ ਪ੍ਰੋਜੈਕਟਸ ਚੱਲ ਰਹੇ ਨੇ ਡਿਵੈਲਪਮੈਂਟ ਦੇ, ਉਹ ਲੁਧਿਆਣਾ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਚੱਲ ਰਹੇ ਨੇ, ਜਿਹਦੇ ਵਿੱਚ ਕੀ ਸਮਾਰਟ ਸਿਟੀ ਦਾ ਰੂਲ ਹੈ ਕਿ ਜਿੰਨਾ ਕੇਂਦਰ ਦੀ ਸਰਕਾਰ ਉਸ ਸਿਟੀ ਦੀ ਸਮਾਰਟ ਸਿਟੀ ਡਿਵੈਲਪਮੈਂਟ ਲਈ ਪੈਸਾ ਭੇਜਦੀ, ਉਹਦੀ ਮੈਚਿੰਗ ਗ੍ਰਾਂਟ ਜਿਹੜੀ ਸਟੇਟ ਗਵਰਨਮੈਂਟ ਨੇ ਪਾਣੀ ਹੁੰਦੀ ਹੈ। ਹੁਣ ਪ੍ਰੋਬਲਮ ਇਹ ਹੈ ਕਿ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ। ਇਹ ਨੋ ਡਾਊਟ ਸੈਂਟਰ ਦੇ ਫੰਡ ਨੂੰ ਲੈ ਤਾਂ ਲੈਂਦੇ ਨੇ, ਲੇਕਿਨ ਉਹਦੇ ਬਰਾਬਰ ਮੈਚਿੰਗ ਗ੍ਰਾਂਟ ਨਹੀਂ ਪਾਉਂਦੇ ਤੇ ਉਸ ਫੰਡ ਦਾ ਦੁਰਉਪਯੋਗ ਕਰਕੇ ਆਪਣੇ ਹਿਸਾਬ ਨਾਲ ਪੈਸੇ ਲਾਉਂਦੇ। ਹੁਣ
ਤੇ ਤੁਸੀਂ ਸਰ ਬੀਜੇਪੀ ਨੂੰ ਬਿਲੋਂਗ ਕਰਦੇ ਹੋ, ਸੀਨੀਅਰ ਲੀਡਰ ਹੋ ਬੀਜੇਪੀ ਤੋਂ, ਕਾਫੀ ਸਮੇਂ ਦੇ ਵਿੱਚ ਕਾਰਜਕਰਤਾ ਕੰਮ ਕਰ ਰਹੇ ਹੋ, ਸੋ ਤੁਸੀਂ ਕਿਉਂ ਨਹੀਂ ਵੀਡੀਓਗ੍ਰਾਫੀ ਕਰਕੇ ਜਾਂ ਇਹਦੀ ਫੋਟੋਗ੍ਰਾਫੀ ਕਰਕੇ ਜਾਂ ਲੋਕਾਂ ਨੂੰ ਸੈਂਡ ਕਰਕੇ ਉੱਪਰ ਬੀਜੇਪੀ ਨੂੰ ਭੇਜਦੇ ਤਾਂ ਕਿ ਜਿਹੜੇ ਫੰਡ ਨੇ ਤੁਸੀਂ ਕਹਿੰਦੇ ਹੋ ਜਿਹੜੇ ਮਿਸਯੂਜ਼ ਹੋ ਰਿਹਾ ਉਹ ਨਾ ਹੋ ਸਕੇ?
ਦੇਖੋ, ਤੁਹਾਨੂੰ ਮੈਂ ਇਹ ਚੀਜ਼ ਦੱਸਣਾ ਚਾਹੂੰਗਾ ਕਿ ਮਲਾਰ ਰੋਡ ਦੇ ਉੱਤੇ ਜਦ ਇਹਨਾਂ ਨੇ ਪੱਚੀ ਪੱਚੀ ਫੁੱਟ ਟਾਈਲਾਂ ਲਾ ਕੇ ਉਹ ਸੱਤਿਆਨਾਸ਼ ਉਹ ਸੜਕ ਦਾ ਫੇਰਿਆ ਸੀ, ਜਦ ਚੌੜਾਈ ਖਤਮ ਕੀਤੀ ਸੀ, ਜਿੱਥੇ ਦਸ ਫੁੱਟ ਦੀ ਲੋੜ ਹੈ, ਅਸੀਂ ਹਰ ਲੈਵਲ ਦੇ ਉੱਤੇ ਸੈਂਟਰ ਨੂੰ ਇਹ ਡਿਟੇਲ ਭੇਜਦੇ ਰਹੇ ਹਾਂ। ਕੱਲ੍ਹ ਪਰਸੋਂ ਹਰਦੀਪ ਸਿੰਘ ਪੁਰੀ ਜੀ, ਜਿਹੜੇ ਅਰਬਨ ਮਿਨਿਸਟਰ ਨੇ, ਚੰਡੀਗੜ੍ਹ ਵਿਖੇ ਮੀਟਿੰਗ ਸੀ, ਉੱਥੇ ਮਿਲੇ ਸੀਗੇ, ਤਾਂ ਉੱਥੇ ਵੀ ਮੈਂ ਉਹਨਾਂ ਨੂੰ ਇੱਕ ਰਿਪਰੈਜ਼ੈਂਟੇਸ਼ਨ ਦੀ ਕਾਪੀ ਦਿੱਤੀ ਹੈ ਕਿਸ ਤਰ੍ਹਾਂ ਸਮਾਰਟ ਸਿਟੀ ਫੰਡ ਦਾ ਜਿਹੜਾ ਦੁਰਉਪਯੋਗ ਹੈ ਉਹ ਪੰਜਾਬ ਸਰਕਾਰ ਕਰ ਰਹੀ ਹੈ, ਨਗਰ ਨਿਗਮ ਲੁਧਿਆਣਾ ਕਰ ਰਹੀ ਹੈ ਅਤੇ ਇੱਥੇ ਦੇ ਜਿਹੜੇ ਮੌਜੂਦਾ ਹਲਕਾ ਦੇ ਵਿਧਾਇਕ ਅਤੇ ਕਾਂਗਰਸੀ ਐਮਐਲਏ ਲੁਧਿਆਣਾ ਵੈਸਟ ਦੇ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਕਰ ਰਹੇ ਹਨ। ਮੇਰਾ ਕਹਿਣਾ ਇਹ ਵੇ ਕਿ ਜਿਹੜਾ ਪੈਸਾ ਹੈ ਉਹ ਪਬਲਿਕ ਮਨੀ ਦੀ ਟੈਕਸ ਫਾਰਮ ਦੇ ਵਿੱਚ ਜਿਹੜੀ ਟੈਕਸ ਪੇ ਕੀਤੀ ਹੁੰਦੀ ਹੈ, ਹਾਰਡ ਅਰਨ ਮਨੀ, ਉਹਦੇ ਉਹਦਾ ਪੈਸਾ ਭਾਵੇਂ ਕੇਂਦਰ ਸਰਕਾਰ ਭੇਜ ਰਹੀ ਹੈ, ਭਾਵੇਂ ਸੂਬੇ ਸਰਕਾਰ ਦਾ ਹੋਵੇ, ਉਹਦਾ ਦੁਰਉਪਯੋਗ ਨਹੀਂ ਹੋਣਾ ਚਾਹੀਦਾ। ਪਰ ਇਹ ਜਿੱਥੇ ਲੋੜ ਹੈ ਉੱਥੇ ਨਹੀਂ ਲਾ ਰਹੇ, ਜਿੱਥੇ ਨਹੀਂ ਲੋੜ ਹੈ ਉੱਥੇ ਪੱਚੀ ਪੱਚੀ ਫੁੱਟ ਦੇ ਟਾਇਲਾਂ ਲਾ ਕੇ ਪੈਸੇ ਦਾ ਦੁਰਉਪਯੋਗ ਕਰ ਰਹੇ, ਜਿਹਦੀ ਇਨਕੁਆਇਰੀ ਦੀ ਅਸੀਂ ਮੰਗ ਕੀਤੀ। ਲੇਕਿਨ ਮੈਂ ਤੁਹਾਨੂੰ ਇਹਦੇ 'ਚ ਵੀ ਗੱਲ ਦੱਸਣਾ ਚਾਹੁੰਦਾ, ਕਿਉਂਕਿ ਇੱਥੇ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਜਿਹੜਾ ਇੱਕ ਐਮਐਲਏ ਹੁੰਦਾ, ਇੱਕ ਕਾਉਂਸਲਰ ਹੁੰਦਾ, ਉਹ ਇਸ ਏਰੀਆ ਦਾ ਕਸਟੋਡੀਅਨ ਹੁੰਦਾ। ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜੀ ਸਮੱਸਿਆਵਾਂ ਉਹਦੇ ਹਲਕੇ ਦੇ ਵਿੱਚ, ਉਹਦੇ ਵਾਰਡ ਦੇ ਵਿੱਚ ਹੈਗੀਆਂ, ਉਹਦਾ ਹੱਲ ਕਰਾਉਣਾ ਉਸ ਕਾਉਂਸਲਰ ਦੀ, ਉਸ ਵਿਧਾਇਕ ਦੀ ਡਿਊਟੀ ਹੁੰਦੀ ਹੈ। ਤੇ ਜਦ ਉਹ ਵਿਧਾਇਕ ਤੇ ਕਾਉਂਸਲਰ ਆਪਣੀ ਡਿਊਟੀਆਂ ਨੂੰ ਨਾ ਸਮਝੇ ਅਤੇ ਕੁੰਭਕਰਨੀ ਨੀਂਦ ਸੋ ਜਾਏ, ਤਾਂ ਉਹਨਾਂ ਨੂੰ ਜਗਾਉਣ ਲਈ ਫਿਰ ਪ੍ਰੋਟੈਸਟ ਕਰਨੇ ਪੈਂਦੇ ਨੇ। ਤੇ ਅੱਜ ਉਸੇ ਮਕਸਦ ਨਾਲ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਇਹਨਾਂ ਨੂੰ ਕੁੰਭਕਰਨੀ ਨੀਂਦ ਤੋਂ ਜਗਾਉਣ ਲਈ ਕਿ ਇਹ ਜਿਹੜਾ ਤੁਸੀਂ ਸਤਾਰਾਂ ਫੁੱਟ ਦੀਆਂ ਟਾਈਲਾਂ ਪਹਿਲਾਂ ਲਗਾ ਕੇ ਫਿਰ ਇਸ ਸੂਆ ਰੋਡ ਦੇ ਉੱਤੇ ਪੱਟ ਦਿੰਦੇ ਹੋ, ਔਰ ਉੱਥੇ ਜਿੱਥੇ ਪਾਣੀ ਖੜ ਰਿਹਾ, ਜਿੱਥੇ ਡੇਂਗੂ ਫੈਲਣ ਦਾ ਡਰ ਹੈ, ਕਿਉਂਕਿ ਪਾਣੀ ਜੇ ਖੜਾ ਹੋਊਗਾ ਡੇਂਗੂ ਫੈਲੂਗਾ ਜਾਂ ਨਿਕਾਸੀ ਦਾ ਰਾਹ ਨਹੀਂ, ਇੱਥੇ ਕੂੜਿਆਂ ਦੇ ਢੇਰ ਲਾਏ ਹੋਏ ਨੇ, ਤੇ ਉਸ ਤੋਂ ਬਾਅਦ ਫਿਰ ਇਲਾਕਾ ਨਿਵਾਸੀਆਂ ਨੂੰ ਸਮੱਸਿਆ ਆਏਗੀ, ਦੁਕਾਨਦਾਰਾਂ ਨੂੰ ਸਮੱਸਿਆ ਆਏਗੀ, ਔਰ ਉਹ ਉਹ ਦੁਕਾਨਦਾਰਾਂ ਨੂੰ ਇਕੱਲੀ ਸਮੱਸਿਆ ਨਹੀਂ ਆਏਗੀ, ਇੱਥੇ ਜਿਹੜੇ ਵਿਜ਼ਿਟਰਸ ਨੇ, ਜਿਹੜੇ ਦੁਕਾਨਾਂ ਦੇ ਵਿੱਚ ਸਮਾਨ ਖਰੀਦਣ ਆਉਂਦੇ, ਉਹਨਾਂ ਨੂੰ ਸਮੱਸਿਆ ਆਏਗੀ। ਇਹਨਾਂ ਦਾ ਜੀਣਾ ਦੁਰਭਰ ਇਹਨਾਂ ਨੇ ਕਰ ਦਿੱਤਾ ਹੋਇਆ। ਹੁਣ ਜਿੱਥੇ ਮੈਂ ਨਾਲ ਗੱਲ ਕਰਾਂਗਾ, ਜਿਹੜਾ ਸੁਵਿਧਾ ਸੈਂਟਰ ਇੱਥੇ ਨਾਲ ਬਣਾਇਆ ਹੋਇਆ, ਜਿੱਥੇ ਪੁਲਿਸ ਨੂੰ ਪੁਲਿਸ ਦੀ ਸਰਵਿਸਿਜ਼ ਇੱਥੇ ਪ੍ਰੋਵਾਈਡ ਕਰਨੀ ਹੈ, ਉਹਨੂੰ ਚੱਕ ਕੇ ਇਹਨਾਂ ਨੇ ਬੰਦ ਕੀਤਾ, ਜਿਹੜਾ ਅਕਾਲੀ ਭਾਜਪਾ ਸਰਕਾਰ ਨੇ ਬਣਾਇਆ ਸੀ। ਉਸ ਤੋਂ ਬਾਅਦ ਇਹਨੀ ਵਾਲ ਵੀ ਇੱਕ ਪਾਸੇ ਕਰਕੇ ਦੂਜੇ ਪਾਸੇ ਨਹੀਂ ਕੀਤੀ। ਤੁਸੀਂ ਸਫਾਈ ਕਿਤੇ ਦੇਖ ਰਹੇ ਹੋ? ਕਿਤੇ ਤੁਹਾਨੂੰ ਸਮਾਰਟ ਨਜ਼ਰ ਆਉਂਦੀ ਸਿਟੀ ਕਿ ਸਮਾਰਟ ਹੈ? ਕਿ ਇਹ ਮੱਛਰ ਜਿੱਥੇ ਭਿਨਪਨਾਂਗੇ ਉਹ ਚੀਜ਼ ਸਮਾਰਟ ਹੈ? ਜਿੱਥੇ ਪਾਣੀ ਵਾਟਰ ਲੌਗਿੰਗ ਹੋ ਗਈ ਉਹਦੇ ਨਾਲ ਸਿਟੀ ਸਮਾਰਟ ਹੋ ਜਾਊਗੀ, ਜਾਂ ਇੰਟਰਲੌਕਿੰਗ ਪਹਿਲਾਂ ਟਾਇਲ ਲਗਾ ਕੇ ਫਿਰ ਉਹਨੂੰ ਪੱਟ ਲੋਗੇ ਔਰ ਕਿੱਥੇ ਲੈ ਜਾਓਗੇ? ਇਹ ਇੰਟਰਲੋਕਿੰਗ ਟਾਈਲਾਂ ਲਾਈਆਂ ਜਦ ਉਹਦੀ ਜਿਹੜੀ ਪੇਮੈਂਟ ਕੀਤੀ ਗਈ ਠੇਕੇਦਾਰ ਨੂੰ, ਮੁੜ ਕੇ ਜਿਹੜੇ ਪੰਜਾਹ ਪਰਸੈਂਟ ਟਾਈਲਾਂ ਸਤਾਰਾਂ ਫੁੱਟ ਜਿਹੜੀਆਂ ਲਾ ਕੇ ਕਿਸੇ ਹੋਰ ਕੋਨੇ ਲੈ ਗਏ, ਉਹਦਾ ਜਵਾਬ ਕੌਣ ਦਊਗਾ, ਉਹਦਾ ਹਿਸਾਬ ਕੌਣ ਦਊਗਾ? ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਕਮਿਸ਼ਨਰ ਪ੍ਰਦੀਪ ਕੁਮਾਰ ਸਭਰਵਾਲ ਜੀ ਨੇ, ਜਿਨ੍ਹਾਂ ਨੂੰ ਮਾਰਕੀਟ ਦੇ ਜਿਹੜੇ ਯੂਜ਼ਰਸ ਨੇ ਉਹਨਾਂ ਨੇ ਵੀ ਇਹ ਈਮੇਲ ਭੇਜੀ ਹੈ, ਉਹਦੀ ਕਾਪੀ ਹੈ, ਨਾਲ ਹੀ ਜਿਹੜੀ ਹੈ ਪੀਡੀਐਫ ਦੇ ਫਾਰਮ 'ਚ ਜਿਹੜਾ ਹੈ ਨਾਲ ਲਗਾ ਦਿੱਤੇ ਗਏ ਨੇ, ਫੋਟੋਆਂ ਵੀ ਹੈ। ਤੁਹਾਨੂੰ ਮੈਂ ਲੈਟਰ ਵੀ ਦਿਖਾਉਣਾ ਚਾਹੂੰਗਾ, ਲੈਟਰ ਵੀ ਦਿਖਾਉਣਾ ਚਾਹੂੰਗਾ। ਇਹ ਦੇਖ ਲਓ ਤੁਸੀਂ, ਇਹ ਜਿਹੜੀ ਹੈ ਲੈਟਰ ਹੈ, ਇਹ ਦੋ ਪੇਜ ਲੈਟਰ ਹੈ ਜਿਹੜੇ ਦੁਕਾਨਦਾਰਾਂ ਦੇ ਸਾਈਨ ਨੇ। ਇਹ ਤੁਸੀਂ ਫੋਟੋਆਂ ਦੇਖੋ ਪਿੱਛੇ, ਇਹ ਫੋਟੋਆਂ ਦਿਖਾਉਣਾ ਚਾਹੁੰਦਾ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਦਾ ਛੱਪੜ ਲੱਗਦਾ ਹੈ। ਇਹ ਜਿਹੜਾ ਕ- ਟਾਈਲਾਂ ਜਿੱਥੋਂ ਪੱਟ ਦਿੱਤੀਆਂ ਉੱਥੇ ਪਾਣੀ ਦਾ ਛੱਪੜ ਲੱਗਦਾ, ਜਿਹਦੇ ਕਾਰਨ ਡੇਂਗੂ ਫੈਲ ਸਕਦਾ ਹੈ, ਬਿਮਾਰੀ ਫੈਲ ਸਕਦੀ ਹੈ। ਔਰ ਪਿੱਛੇ ਦਿਖਾਉਣਾ ਚਾਹੂੰਗਾ ਜਿੱਥੇ ਕਿ ਪੂਰੀ ਪੈਂਤੀ ਤੋਂ ਪੈਂਤੀ ਫੁੱਟ ਜਿਹੜੀ ਇਨ- ਅ, ਚੌੜੀ ਸੜਕ ਦੇ ਉੱਤੇ ਇੰਟਰਲੋਕਿੰਗ ਟਾਇਲ ਲੱਗੀ ਹੋਈ ਸੀ, ਜਿਹੜੀ ਕਿ ਅਪ੍ਰੈਲ ਦੋ ਹਜ਼ਾਰ ਇੱਕੀ ਚ ਇਹਨਾਂ ਨੇ ਲਾਈ ਤੇ ਮਈ ਦੇ ਐਂਡ ਤੱਕ ਇਹਨਾਂ ਨੇ ਚੱਕ ਕੇ ਪੱਟ ਕੇ ਅ, ਪਤਾ ਨਹੀਂ ਕਿਹੜੇ ਪਾਸੇ ਲੈ ਗਏ। ਤਾਂ ਹੁਣ ਇਹਨਾਂ ਦੇ ਜਿਹੜੇ ਏਰੀਆ ਕਾਉਂਸਲਰ ਨੇ ਇੱਥੇ ਰੁਪਿੰਦਰ ਕੌਰ ਸੰਧੂ ਜੀ ਕਾਂਗਰਸ ਪਾਰਟੀ ਤੋਂ ਵਾਰਡ ਨੰਬਰ ਇਕਹੱਤਰ ਦੇ, ਔਰ ਹਲਕਾ ਵਿਧਾਇਕ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਜੀ ਕਾਂਗਰਸ ਪਾਰਟੀ, ਜਿਹੜੇ ਕਹਿੰਦੇ ਨੇ ਮੇਰਾ ਹਲਕਾ ਮੇਰਾ ਪਰਿਵਾਰ, ਇਹ ਵੀ ਕਹਿੰਦੇ ਨੇ ਮੇਰਾ ਹਲਕਾ ਪਰਿਵਾਰ। ਜਦ ਇਲੈਕਸ਼ਨ 'ਚ ਵੋਟਾਂ ਲੈਣ ਜਾਂਦੇ ਨੇ ਨਾ, ਕਹਿੰਦੇ ਨੇ ਮੇਰੇ ਚਾਚਾ ਜੀ, ਮੇਰੇ ਤਾਇਆ ਜੀ, ਮੇਰੇ ਬਾਬਾ ਜੀ। ਅੱਜ ਤੁਹਾਨੂੰ ਪੰਜ ਸਾਲ ਆਪਣੇ ਚਾਚਾ ਜੀ, ਦਾਦਾ ਜੀ, ਬਾਬਾ ਜੀ ਨਜ਼ਰ ਨਹੀਂ ਆਏ। ਉਹ ਇਲਾਕਾ ਨਿਵਾਸੀ ਜਿਹੜੇ ਨੇ ਉਹ ਇਹਨਾਂ ਸਮੱਸਿਆਵਾਂ ਨੂੰ ਫੇਸ ਕਰ ਰਹੇ ਨੇ ਔਰ ਤੁਸੀਂ ਆਪਣੀ ਕੁੰਭਕਰਨੀ ਨੀਂਦ ਸੁੱਤੇ ਹੋ। ਬਾਰ-ਬਾਰ ਇਹਨਾਂ ਨੇ ਕਾਉਂਸਲਰਾਂ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਵਿਧਾਇਕ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤਾ ਨਾ। ਮੈਂ ਕਮਿਸ਼ਨਰ ਸਾਹਿਬ ਜਿਹੜੇ ਪ੍ਰਦੀਪ ਕੁਮਾਰ ਸਮਰਵਾਲ ਜੀ, ਮੇਅਰ ਸਾਹਿਬ ਬਲਕਾਰ ਸਿੰਘ ਸੰਧੂ ਜੀ ਨੂੰ ਹੱਥ ਬੰਨ੍ਹ ਕੇ ਅਪੀਲ ਕਰਨਾ ਕਿ ਇਹ ਜਿਹੜੇ ਦੁਕਾਨਦਾਰ ਨੇ ਵਿਕਾਸ ਨਗਰ ਵਾਲੇ ਵਾਰਡ ਨੰਬਰ ਇਕਹੱਤਰ ਦੇ, ਜਿਹੜੇ ਪ੍ਰੋਬਲਮ ਫੇਸ ਕਰ ਰਹੇ ਨੇ, ਇੱਥੇ ਇੰਟਰਲੋਕਿੰਗ ਟਾਇਲ ਜਿਹੜੀ ਪੱਟੀ ਹੈ ਤੁਸੀਂ ਸਤਾਰਾਂ ਫੁੱਟ ਦੁਬਾਰਾ ਲਾਓ, ਇੱਥੇ ਕੂੜੇ ਦੇ ਢੇਰ ਇੱਥੋਂ ਹਟਾਓ, ਇੱਥੇ ਨੋਟਿਸ ਲਾਓ, ਇੱਥੇ ਕੋਈ ਕੂੜਾ ਨਾ ਸੁੱਟੇ, ਔਰ ਜਿਹੜਾ ਇਹ ਨਿਕਾਸੀ ਦਾ ਰਾਹ ਵੀ ਬਣਾਓ, ਇੱਥੇ ਸੀਵਰ ਲਾਈਨ ਪਾਓ ਤਾਂ ਕਿ ਪਾਣੀ ਦੀ ਨਿਕਾਸੀ ਵੀ ਕਿਸੇ ਪਾਸੇ ਹੋਵੇ।
ਹੋਰ ਵੀ ਸਾਡੇ ਨਾਲ ਸ਼ਾਪਕੀਪਰ ਮੌਜੂਦ ਨੇ, ਦੁਕਾਨਦਾਰ ਜਿਹੜੇ ਇੱਥੇ ਜਿਹਨਾਂ ਦੀ ਦੁਕਾਨਾਂ ਹੈਗੀਆਂ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਔਰ ਕੀ ਮਸਲਾ ਹੈ। ਸਰ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਤੁਹਾਨੂੰ ਦਿੱਕਤ ਆ ਰਹੀ ਹੈ? ਕਿਉਂਕਿ ਰੋਡ ਤੋਂ ਅ, ਤੁਹਾਡੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਰੋਡ ਪੱਟਣ ਤੋਂ ਬਾਅਦ ਦੁਬਾਰਾ ਰੋਡ ਅ, ਬਣਾ ਬਣ ਗਿਆ, ਫਿਰ ਰੋਡ ਪੱਟ ਦਿੱਤਾ ਗਿਆ, ਇਹ ਟਾਈਲਾਂ ਗਾਇਬ ਹੋ ਗਈਆਂ ਇੰਟਰਲੌਕ ਦੀਆਂ। ਕੀ ਕਹਿਣਾ ਚਾਹੋਗੇ ਇਸ ਬਾਰੇ?
ਮੇਰਾ ਨਾਮ ਸੰਜੀਵ ਪੁਰੀ ਹੈ, ਮੈਂ ਸ਼ਹੀਦ ਭਗਤ ਸਿੰਘ ਨਗਰ ਮੰਡਲ ਦਾ ਭਾਰਤੀ ਜਨਤਾ ਪਾਰਟੀ ਦਾ ਅਧਿਅਕਸ਼ ਹਾਂ। ਮੈਂ ਫਲੈਟਾਂ ਦੇ ਪਿੱਛੇ ਹੀ ਰਹਿੰਦਾ ਵਾਂ। ਇੱਥੇ ਦੇਖੋ ਜੋ ਸਮੱਸਿਆ ਆ ਰਹੀ ਹੈ, ਦੇਖੋ ਕੋਈ ਵੀ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਹੈ, ਮੱਛਰਾਂ ਵਿੱਚ ਗੰਦ ਵਿੱਚ ਕਰੇਗਾ ਤੇ ਕਿਸ ਤਰ੍ਹਾਂ ਕਰੇਗਾ? ਗੱਲ ਉਹ ਨਹੀਂ ਹੈ। ਸਾਡੇ ਮੰਤਰੀ ਜੀ ਤੇ ਅੱਗੇ ਵੀ ਇਲਜ਼ਾਮ ਲੱਗਦੇ ਰਹੇ ਕਿ ਜ਼ਮੀਨਾਂ ਮਹਿੰਗੀਆਂ ਮਹਿੰਗੀਆਂ ਉਹਨਾਂ ਨੇ ਵੇਚਤੀਆਂ। ਹੁਣ ਇੱਥੇ ਤੇ ਇੱਕੋ ਚੀਜ਼ ਦੀ ਬੋ ਆ ਰਹੀ ਹੈ, ਉੱਥੇ ਦੀਵਾਰ ਬਣਾਤੀ ਹੈ, ਉਹ ਜੰਗਲ ਮਹਿਕਮੇ ਦੀ ਜ਼ਮੀਨ ਹੈ, ਇੱਥੇ ਟਾਇਲਾਂ ਲਾ ਕੇ ਉਖਾੜਤੀ ਹੈ। ਮੰਤਰੀ ਜੀ ਦੀ ਨਜ਼ਰ ਤੇ ਇਸ ਜ਼ਮੀਨ ਤੇ ਹੈ ਜੀ, ਹੋਰ ਕੁਝ ਨਹੀਂ। ਮੰਤਰੀ ਜੀ ਨੂੰ ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ, ਆਪ ਮੰਤਰੀ ਜੀ ਤੁਹਾਡਾ ਤਾਂ ਇੱਕੋ ਹੀ ਸਲੋਗਨ ਹੈ, ਆਪਕਾ ਤਾਂ ਲੱਗਤਾ ਹੈ ਬਸ ਇੱਕ ਕੰਮ, ਜਨਤਾ ਕਾ ਨਾਮ ਜਪਨਾ, ਜਨਤਾ ਕੀ ਜ਼ਮੀਨ ਹੜਪਨਾ। ਇੱਕ ਦਿੱਲੀ ਬੈਠੇ ਹੋਏ ਜੀਜਾ ਜੀ ਨੇ, ਉਹ ਜਿੱਥੇ ਜ਼ਮੀਨ ਦਿਸਦੀ ਹੈ ਹੜਪਦੇ ਜਾਂਦੇ ਹੈ। ਇੱਕ ਸਾਡੇ ਮੰਤਰੀ ਜੀ ਜਿੱਥੇ ਉਹਨਾਂ ਨੂੰ ਖੁਸ਼ਬੂ ਆ ਜਾਏ ਸਹੀ, ਆ ਕੇ ਬਸ ਘੇਰਾ ਪਾ ਲਿਆ ਜੀ। ਇਹ ਮੈਨੂੰ ਦਿਸ ਰਿਹਾ ਜੀ।
ਹੋਰ ਵੀ ਸਾਡੇ ਨਾਲ ਜਿਹੜੇ ਸ਼ਾਪਕੀਪਰ ਮੌਜੂਦ ਨੇ। ਸਰ, ਤੁਹਾਡੀ ਦੁਕਾਨ ਹੈ ਉਰੇ, ਕੀ ਕਹਿਣਾ ਚਾਹੋਗੇ ਜਿਹੜੀ ਅ, ਰੋਡ ਤੁਹਾਡੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਜਾਂ ਬੀਜੇਪੀ ਵੱਲੋਂ ਤੁਹਾਡੇ ਲੀਡਰ ਨੇ ਵੀ ਪੱਟ ਕੇ ਜਿਹੜਾ
ਜੀ ਸਰ। ਮੇਨ ਚੀਜ਼ ਇਹ ਹੈ ਕਿ ਜਦੋਂ ਇੱਥੇ ਬਾਰਿਸ਼ ਹੁੰਦੀ ਹੈ, ਇੱਥੇ ਪਾਣੀ ਹੁੰਦਾ, ਅਗਰ ਕਸਟਮਰ ਆਉਂਦਾ ਤਾਂ ਨਾ ਤੇ ਕਸਟਮਰ ਇੱਥੋਂ ਲੰਘ ਸਕਦਾ, ਨਾ ਇੱਥੇ ਜੇ ਇੱਕ ਦੋ ਕਸਟਮਰ ਆ ਜਾਣ, ਇੱਥੇ ਦੋ ਸਕੂਟਰ ਖੜੇ ਹੋ ਜਾਣ, ਰਸਤਾ ਬੰਦ ਹੋ ਜਾਂਦਾ, ਕੋਈ ਬੰਦਾ ਅੱਗੇ ਨਹੀਂ ਜਾ ਸਕਦਾ। ਪ੍ਰੋਬਲਮਸ ਤਾਂ ਆਉਂਦੀਆਂ ਹੀ ਆਉਂਦੀਆਂ। ਜੇ ਇੱਥੇ ਦੋ ਸਕੂਟਰ ਖੜੇ ਹੋਣਗੇ ਤੇ ਅਗਲੇ ਦੁਕਾਨਦਾਰ ਥੋੜ੍ਹਾ ਇਤਰਾਜ਼ ਕਰਨਗੇ, ਜੀ ਤੁਸੀਂ ਰਸਤਾ ਰੋਕ ਦਿੱਤਾ, ਸਾਡਾ ਕਸਟਮਰ ਰੁਕ ਰਿਹਾ, ਜਦ ਕਿ ਅਸੀਂ ਨਹੀਂ ਰੋਕ ਰਹੇ। ਹੁਣ ਕਸਟਮਰ ਕੀ ਕਰੇਗਾ? ਜੇ ਇੱਥੇ ਚਿੱਕੜ ਹੋਏਗਾ ਤਾਂ ਇੱਥੇ ਆਏਗਾ ਨਹੀਂ। ਹੁਣ ਕੋਈ ਵੀ ਵੈਸੇ ਵੀ ਕੋਈ ਆਏਗਾ ਤੇ ਐਸ ਇਹੋ ਜਿਹੀ ਥਾਂ ਦੇ ਉੱਤੇ ਉਹ ਸਕੂਟਰ ਵਗੈਰਾ ਕੁਝ ਪਾਰਕ ਨਹੀਂ ਕਰ ਸਕਦਾ। ਜੇ ਇਹੀ ਜਗ੍ਹਾ ਲੈਵਲਿੰਗ 'ਚ ਹੋਏਗੀ, ਸਾਫ਼ ਹੋਏਗੀ, ਸੁਥਰੀ ਹੋਏਗੀ, ਰਸਤਾ ਖੁੱਲ੍ਹੇਗਾ, ਬੰਦਾ ਹਰ ਕੋਈ ਲੰਘ ਵੀ ਸਕੇਗਾ। ਤੁਸੀਂ ਇਹ ਚੀਜ਼ ਦੇਖਣੀ ਹੈ ਤੇ ਸ਼ਾਮੀ ਸੱਤ ਸਾਢੇ ਸੱਤ ਵਜੇ ਆ ਕੇ ਦੇਖੋ। ਅਸੀਂ ਜਦੋਂ ਸ਼ਾਪਸ ਦੇ ਅੰਦਰ ਬੈਠੇ ਹੁੰਦੇ ਹਾਂ, ਮੱਛਰ ਇਸ ਤਰ੍ਹਾਂ ਗਿਰਦਾ ਜਿਸ ਤਰ੍ਹਾਂ ਬਾਰਿਸ਼ ਗਿਰ ਰਹੀ ਹੁੰਦੀ ਹੈ। ਇਹ ਹਾਲਤ ਹੁੰਦੀ ਹੈ ਸਾਡੀ।
ਕਾਫੀ ਦੁਕਾਨਦਾਰ ਜਿਹੜੇ ਪਰੇਸ਼ਾਨ ਨੇ, ਰੋਡ ਦੀ ਹਾਲਤ ਦਿਖਾ ਦੇ ਨੇ ਤੁਹਾਨੂੰ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਰੋਡ ਦੀ ਹਾਲਤ ਦਿਖਾਣਗੇ ਕਿਸ ਤਰੀਕੇ ਨਾਲ ਜਿਹੜਾ ਰੋਡ ਟੁੱਟਿਆ ਪਿਆ, ਗੰਦਾ ਪਾਣੀ ਖੜਾ ਆ, ਮੱਛਰਾਂ ਦਾ ਜਿਹੜਾ ਆ ਦੁਕਾਨਦਾਰ ਨੂੰ ਬੜਾ ਪਰੇਸ਼ਾਨ ਕੀਤਾ, ਕਿਉਂਕਿ ਬਿਮਾਰੀਆਂ ਆ ਰਹੀਆਂ ਨੇ, ਕਰੋਨਾ ਟਾਈਮ ਚੱਲ ਰਿਹਾ, ਕਰੋਨਾ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਵਾ, ਬਹੁਤ ਜਿਹੜੀ ਦਿੱਕਤਾਂ ਆ ਰਹੀਆਂ ਨੇ ਲੋਕਾਂ ਨੂੰ, ਆਮ ਲੋਕਾਂ ਨੂੰ ਜਿਹੜੀ ਦਿੱਕਤਾਂ ਆ ਰਹੀਆਂ ਨੇ। ਕਦੋਂ ਇਹਨਾਂ ਦਾ ਹੱਲ ਹੋਏਗਾ? ਕਦੋਂ ਲੁਧਿਆਣਾ ਪ੍ਰਸ਼ਾਸਨ ਦੇ ਉੱਤੇ, ਲੁਧਿਆਣਾ ਨਗਰ ਨਿਗਮ ਦੇ ਉੱਤੇ ਜਿਹੜੇ ਇੰਨੇ ਸਵਾਲ ਨਹੀਂ ਚੁੱਕੇ ਜਾਣਗੇ?
ਕਦੋਂ ਦਿਨ ਆਏਗਾ ਜਦੋਂ ਲੋਕ ਜਿਹੜਾ ਆ ਸੁੱਖ ਦੀ ਸਾਹ ਲੈਣਗੇ? ਕੀ ਕਹਿਣਾ ਆ ਕੌਂਸਲਰ ਦਾ, ਇਲਾਕਾ ਕੌਂਸਲਰ ਦਾ, ਜਾਂ ਕੀ ਕਹਿਣਾ ਹੈ ਮੇਅਰ ਦਾ? ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਰਡ ਨੰਬਰ ਇਕੱਤਰ ਦੇ ਕੌਂਸਲਰ ਸ- ਅ, ਸੰਧੂ ਸਾਹਿਬ ਕੋਲ ਬੈਠੇ ਆ, ਗੱਲਬਾਤ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਜਿਹੜਾ ਅ, ਮੁੱਦਾ ਆ ਬੀਜੇਪੀ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਥਾਂ ਥਾਂ ਦੇ ਉੱਤੇ, ਕਾਫੀ ਸਮਾਰਟ ਸਿਟੀ ਨੂੰ ਲੈ ਕੇ ਵੀ ਜਿਹੜੇ ਆ ਰੋਸ ਪ੍ਰਗਟ ਕੀਤਾ ਜਾ ਰਿਹਾ ਵਾ, ਕੀ ਮਾਮਲਾ ਹੈ ਉੱਥੇ ਦਾ ਰੋਡ ਨੂੰ ਲੈ ਕੇ ਜਿਹੜਾ ਕੀਤਾ ਜਾ ਰਿਹਾ, ਕੀ ਜਿਹੜੀ ਦਿੱਕਤ ਹੈ? ਅ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਇੱਕ ਬੀਜੇਪੀ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ ਤੁਹਾਡੇ ਏਰੀਆ ਦੇ ਵਿੱਚ ਵੀ, ਜਿਹੜੀ ਇੰਟਰਲੌਕ ਦੀ ਰੋਡਾਂ ਨੇ ਉਹ ਗਾਇਬ ਕਰ ਲਗਵਾਉਣ ਤੋਂ ਬਾਅਦ ਜਿਹੜੀ ਗਾਇਬ ਕਰ ਦਿੱਤੀ ਗਈਆਂ ਨੇ, ਕੀ ਮੁੱਦਾ ਹੈ, ਸਮਝਾਓ ਮੈਨੂੰ।
ਇਹ ਇਸ ਤਰ੍ਹਾਂ ਜੀ, ਮੈਂ ਪਤੀ ਕੌਂਸਲਰ ਬਲਜਿੰਦਰ ਸਿੰਘ ਸੰਧੂ ਬੋਲ ਰਿਹਾ। ਇਸ ਏਰੀਏ ਦੇ ਵਿੱਚ ਕੋਈ ਵੀ ਇੱਥੇ ਰੋਡ ਨਹੀਂ ਹੈ। ਜਿਹੜੀਆਂ ਦੁਕਾਨਾਂ ਨੇ ਇਹ ਇਲੀਗਲ ਬਣਾਈਆਂ ਗਈਆਂ ਨੇ। ਇੱਥੇ ਕੋਈ ਦੁਕਾਨਾਂ ਨਹੀਂ ਬਣਾ ਸਕਦਾ। ਇਹ ਦੁਕਾਨਾਂ ਨਾ ਤਾਂ ਮਹਿਕਮੇ ਤੋਂ ਪਰਮਿਸ਼ਨ ਲਈ ਗਈ ਹੈ, ਨਾ ਹੀ ਕਿਸੇ ਤੇ ਹੋਰ ਤੋਂ। ਇਹ ਇਹਨਾਂ ਦੀ ਬੈਕ ਸਾਈਡ ਹੈ, ਕੰਧਾਂ ਬੰਦ ਨੇ, ਇਸ ਸਾਈਡ ਤੇ ਕੋਈ ਦੁਕਾਨ ਨਹੀਂ ਕੱਢ ਸਕਦੇ। ਇੱਥੇ ਜਿਹੜੀਆਂ ਟਾਈਲਾਂ ਲਗਾਈਆਂ ਗਈਆਂ ਨੇ, ਇਹਨਾਂ ਨੇ ਆਪਣੇ ਤੌਰ ਤੇ ਹੀ ਉੱਥੇ ਕਹਿ ਕੇ ਲਗਵਾ ਲਈਆਂ ਨੇ ਟਾਈਲਾਂ, ਤੇ ਇਹਦੇ ਕੋਈ ਕੰਟਰੈਕਟਰ ਵੱਲੋਂ ਜਾਂ ਇਹਨਾਂ ਦਾ ਕੋਈ ਮਹਿਕਮੇ ਵੱਲੋਂ ਕੋਈ ਠੇਕਾ ਨਹੀਂ ਹੋਇਆ। ਇਹ ਟਾਈਲਾਂ ਕੁਛ ਇਹਨਾਂ ਕੋਲ ਪਈਆਂ ਸੀ, ਕੋਈ ਇਹਨਾਂ ਨੇ ਹੋਰ ਲੈ ਲਈਆਂ ਤੇ ਲੈ ਕੇ ਇਹਨਾਂ ਨੇ ਟਾਈਲਾਂ ਆਪਣੇ ਆਪ ਇੱਥੇ ਟਾਈਲਾਂ ਵਿਛਾ ਲਈਆਂ ਨੇ ਤਾਂ ਕਿ ਇਸ ਏਰੀਆ ਸਾਫ਼ ਰਹੇ। ਮੇਰੇ ਨੋਟਿਸ 'ਚ ਵੀ ਆਇਆ ਸੀ ਤੇ ਮੈਂ ਕਿਹਾ ਚਲੋ ਜੇ ਸਾਫ਼ ਹੁੰਦਾ ਤਾਂ ਜਦ ਕਿਸੇ ਨੇ ਕੋਈ ਇੱਥੇ ਨਹੀਂ ਹੈਗਾ ਕੁਛ ਤਾਂ ਸਾਫ਼ ਏਰੀਆ ਟਾਈਲਾਂ ਲੱਗ ਜਾਂਦੀਆਂ ਤਾਂ ਸਫਾਈ ਰਹੇਗੀ ਜਰਾ। ਲੇਕਿਨ ਹੁਣ ਇਹ ਆ ਗੱਲ ਕਿ ਇਹ ਚੌਂਕੀ ਪੁਲਿਸ ਚੌਂਕੀ ਬਣ ਰਹੀ ਹੈ। ਇੱਥੇ ਪੁਲਿਸ ਚੌਂਕੀ ਦੀ ਇਹ ਜਗ੍ਹਾ ਅਲਾਟ ਤਕਰੀਬਨ ਹੋ ਗਈ ਹੈ, ਕੁਛ ਫਾਰਮੈਲਿਟੀ 'ਚ ਰਹਿੰਦੀਆਂ ਨੇ, ਉਹ ਥੋੜ੍ਹੇ ਦਿਨ 'ਚ ਪੂਰੀਆਂ ਹੋ ਜਾਣਗੀਆਂ। ਇਸ ਕਰਕੇ ਇੱਥੇ ਜਿਹੜੀਆਂ ਇਹ ਗਲੀ ਉਹ ਪੁਲਿਸ 'ਚ ਜੇ ਚਾਹੁੰਦੀ ਹੈ, ਜੇ ਉਹਨੂੰ ਸਾਰੀ ਅਲਾਟ ਹੋ ਜਾਂਦੀ ਹੈ ਤਾਂ ਉਹ ਦੁਕਾਨਾਂ ਬੰਦ ਵੀ ਕਰ ਸਕਦੇ ਆ ਔਰ ਉਹ ਜਗ੍ਹਾ ਥੋੜ੍ਹੀ ਵਾਲੀ ਛੱਡ ਵੀ ਸਕਦੇ ਆ। ਅਸੀਂ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਚਲੋ ਜੇ ਦੁਕਾਨਾਂ ਇਲੀਗਲ ਬਣ ਗਈਆਂ ਨੇ ਤਾਂ ਥੋੜ੍ਹੀ ਵਾਲੀ ਜਗ੍ਹਾ ਇਹਨਾਂ ਨੂੰ ਗਲੀ ਰਹਿਣ ਦਿੱਤੀ ਜਾਵੇ, ਤੇ ਇਹ ਦੁਕਾਨਦਾਰ ਸਾਰੇ ਸਹਿਮਤ ਹੋ ਗਏ ਸੀ। ਹੁਣ ਜਿਹੜੇ ਵਿਹਲੇ ਬੰਦੇ ਨੇ, ਜਿਹੜੇ ਬੀਜੇਪੀ ਵਾਲੇ ਕਹਿੰਦੇ ਆ ਕਿ ਇਹ ਆ ਜੀ ਠੇਕੇਦਾਰ ਨੇ ਪੱਟ ਲੀਆਂ ਟਾਈਲਾਂ ਕਰ ਲਈਆਂ, ਇਹਦਾ ਹਿਸਾਬ ਕਿਤਾਬ ਕੀ ਆ, ਇਹ ਵਿਹਲੇ ਬੰਦੇ ਨੇ। ਇਹਦਾ ਲੋਕਾਂ ਨੂੰ ਇਹਨਾਂ ਦਾ ਕੰਮ ਹੈ ਭੜਕਾਉਣਾ। ਇਹਨਾਂ ਤੋਂ ਜਿਹੜੀ ਡਿਵੈਲਪਮੈਂਟ ਇਲਾਕੇ ਦੇ ਵਿੱਚ ਵਾਰਡ ਨੰਬਰ ਇਕਹੱਤਰ ਦੇ ਵਿੱਚ ਜਾਂ ਹੋਰ ਕ- ਪਾਸੇ ਹੋਈ ਹੋਈ ਹੈ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਇਹਨਾਂ ਕੋਲ ਹੋਰ ਕੋਈ ਕੰਮ ਨਹੀਂ ਹੈਗਾ ਬਿਨਾਂ ਕਿਸੇ ਲੋਕਾਂ ਨੂੰ ਭੜਕਾ ਦੇ। ਔਰ ਦੂਸਰਾ ਜਿਹੜਾ ਇਹਨਾਂ ਦੇ ਨਾਲ ਬੰਦਾ ਬੋਲ ਰਿਹਾ, ਇੱਥੇ ਦਾ ਦੁਕਾਨਦਾਰ ਹੀ ਹੈ ਨਹੀਂਗਾ, ਉਹ ਫਲੈਟਾਂ ਦੇ ਵਿੱਚ ਰਹਿੰਦਾ, ਉਹਨੂੰ ਵੀ ਇਹੀ ਕੰਮ ਹੈ। ਦੂਜੇ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਹੁੱਲੜਬਾਜ਼ੀ ਕਰਾਉਣੀ ਹੁੰਦੀ ਹੈ ਲੋਕਾਂ ਤੇ। ਨਾ ਕੋਈ ਕੰਮ ਹੈ, ਨਾ ਇਹਨਾਂ ਦਾ ਕੋਈ ਕਾਰ ਹੈ। ਇਹ ਵਿਹਲੇ ਵਿਹਲੇ ਆਦਮੀ ਨੇ ਇਹ।
ਇੱਕ ਇੱਕ ਸਰ ਪੁੱਛਣਾ ਚਾਹਾਂਗੇ ਜੀ, ਉਹਦੇ ਸਾਹਮਣੇ ਜਿਹੜੀ ਰੋਡ ਆ ਰਹੀ ਹੈ ਉਹ ਰੋਡ ਬਣੀ, ਉਹ ਵੀ ਨਹਿਰੀ ਵਿਭਾਗ ਦੀ ਰੋਡ ਹੈ, ਉਹ ਬਣੀ ਹੋਈ ਹੈ, ਪੱਕੀ ਸੜਕ ਬਣੀ ਹੈ, ਪਰ ਜਿਹੜੀ ਇੱਧਰਲੇ ਪਾਸੇ ਰੋਡ ਹੈ ਉਹ ਵੀ ਨਹਿਰੀ ਵਿਭਾਗ ਦੀ, ਉਹ ਕਿਉਂ ਨਹੀਂ ਬਣੀ ਜੀ ਇੱਧਰ?
ਉਹ ਉਹ ਜਿਹੜੀ ਰੋਡ ਹੈ ਉਹ ਉਹਨਾਂ ਨੇ ਕਾਨੂੰਨੀ ਤੌਰ ਤੇ ਰੋਡ ਲਈ ਹੋਈ ਆ। ਇਹ ਅੱਗੇ ਜਾ ਕੇ ਰੋਡ ਇੱਥੋਂ ਸੂਆ ਵੀ ਬੰਦ ਹੋ ਜਾਂਦਾ, ਇਹ ਰੋਡ ਇੱਥੇ ਅੱਗੇ ਨਹੀਂ ਹੈਗੀ, ਕਾਗਜ਼ਾਂ ਦੇ ਵਿੱਚ ਨਹੀਂ ਹੈ। ਇਹ ਪੁਲਿਸ ਚੌਂਕੀ ਨੇ ਹੁਣ ਅਲਾਟਮੈਂਟ ਇਹਨਾਂ ਦੀ ਆਉਣ ਵਾਲੀ ਹੈ। ਉਹਨਾਂ ਨੇ ਸਾਨੂੰ ਡਾਕੂਮੈਂਟ ਦਿਖਾਏ ਸੀ, ਪੁਲਿਸ ਅਫੀਸਰ ਆਏ ਸੀ ਇੱਥੇ ਤੇ ਦੁਕਾਨਾਂ ਵਾਲਿਆਂ ਨੂੰ ਵੀ ਉਹਨਾਂ ਨੇ ਕਿਹਾ ਸੀ ਆ ਕੇ ਕਿ ਵੀ ਇਹ ਸਾਡੀ ਜਗ੍ਹਾ ਹੈ, ਤੇ ਇਸ ਤੋਂ ਬਾਅਦ ਇਹ ਸਾਰੇ ਚੁੱਪ ਕਰ ਗਏ ਸੀ। ਹੁਣ ਜਿਹੜੇ ਵਿਹਲੇ ਨੇ, ਇਹਨਾਂ ਨੇ ਇਹਨਾਂ ਨੂੰ ਹੋਰ ਤਾਂ ਕੋਈ ਕੰਮ ਹੁੰਦਾ ਨਹੀਂਗਾ। ਇਹਨਾਂ ਨੇ ਕੁਛ ਨਾ ਕੁਛ ਲੋਕਾਂ ਨੂੰ ਚੱਕਥਲ ਕਰਨੀ ਹੁੰਦੀ ਆ, ਆਪਣੀ ਚਲਾਉਣਾ ਹੁੰਦੀ ਆ ਲੀਡਰਸ਼ਿਪ ਇਹਨਾਂ ਨੇ।
ਅਤੇ ਇਹ ਕੋਈ ਕਾਨੂੰਨੀ ਤੌਰ 'ਤੇ ਇਹਨਾਂ ਦਾ ਕੋਈ ਹੱਕ ਨਹੀਂ ਉੱਥੇ ਰੋਡ ਦੇ ਉੱਤੇ, ਇੱਕ ਇੰਚ ਵੀ ਜਗ੍ਹਾ ਉਹਨਾਂ ਦੀ ਨਹੀਂ ਹੈਗੀ ਹੈ। ਜਿਹੜੇ ਆ ਕਹਿੰਦੇ ਆ ਪਾਣੀ ਖੜ੍ਹ ਜਾਂਦਾ, ਇਹ ਸਕੂਟਰ ਧੋਂਦੇ ਆ ਉੱਥੇ, ਸਕੂਟਰ ਧੋਂਦੇ ਆ ਅਤੇ ਉਹਦੇ ਨਾਲ ਜਿਹੜਾ ਪਾਣੀ ਆ ਉੱਥੇ ਥੱਲੇ ਨੀਵੇਂ ਪਾਸੇ ਨੂੰ ਜਾਂਦਾ। ਪਰਲੇ ਪਾਸੇ ਜਿਹੜੀ ਪੱਟੀ ਆ ਉਹ ਉਹਨਾਂ ਨੇ ਪੁਲਿਸ ਵਾਲਿਆਂ ਨੇ ਆਪਣੀ ਨਿਉ ਪੱਟਦੇ ਆ, ਉਹ ਉਹਦੀ ਮਿੱਟੀ ਪਈ ਹੈ, ਹੋਰ ਕੋਈ ਮਿੱਟੀ ਨਹੀਂ ਇੱਥੇ ਹੈਗੀ। ਅਤੇ ਸਾਡਾ ਜਿਹੜਾ ਏਰੀਆ ਸਾਰਾ ਸਾਫ਼ ਸੁਥਰਾ, ਅਤੇ ਇੱਥੇ ਐਵੇਂ ਜਾ ਕੇ ਲੋਕਾਂ ਨੂੰ ਭੜਕਾਉਣਾ ਜਾਂ ਦੁਕਾਨਦਾਰ ਨੇ ਜਿਹੜੇ ਉਹ ਆਪਣਾ ਇੰਟਰਸਟ ਵਾਚਦੇ ਨੇ, ਕਿਉਂਕਿ ਉਹਨਾਂ ਦੇ ਇਨਲੀਗਲ ਬਣੀਆਂ ਦੁਕਾਨਾਂ ਹੋਈਆਂ ਨੇ, ਉਹਨਾਂ ਦੀ ਉੱਥੇ ਚੱਲਦਾ ਕੰਮ ਕਾਰ, ਉਹ ਸਾਲ ਦੋ ਤਿੰਨ ਸਾਲ ਤੋਂ ਮੇਰਾ ਖਿਆਲ ਉਹ ਕੰਮ ਕਰ ਰਹੇ ਨੇ ਉੱਥੇ। ਅਤੇ ਹੁਣ ਉਹਨਾਂ ਨੂੰ ਦੇਖ ਕੇ ਲੋਕਾਂ ਕੋਲੋਂ ਅਪਰੋਚ ਕਰਦੇ ਨੇ ਕਿ ਸਾ ਸਾਡੇ ਨਾਲ ਆ ਕੇ ਸਾਡਾ ਸਾਥ ਦਿਓ ਜੀ, ਸਾਨੂੰ ਇਹਨੂੰ ਅਸੀਂ ਸੜਕ ਸਾਡੀ ਇਸੇ ਤਰ੍ਹਾਂ ਰਹਿ ਜਾਵੇ, ਪਰ ਇਹ ਪੋਸੀਬਲ ਨਹੀਂ। ਅਗਰ ਇਹਨਾਂ ਨੂੰ ਪੁਲਿਸ ਚੌਂਕੀ ਵਾਸਤੇ ਅਲਾਟਮੈਂਟ ਹੋ ਗਈ ਤਾਂ ਇਹ ਇਹਨਾਂ ਦੀ ਦੁਕਾਨਾਂ ਇੱਥੇ ਨਹੀਂ ਰਹਿਣਗੀਆਂ।
ਸੋ ਇਸ ਕੇ ਸਾਡੇ ਨਾਲ ਕਾਉਂਸਲਰ ਸੰਧੂ ਸਾਹਿਬ ਤੇ ਗੱਲਬਾਤ ਕੀਤੀ ਹੈ ਉਹਨਾਂ ਨੇ, ਤੇ ਉਹਨਾਂ ਨੇ ਕਿਹਾ ਜਿਹੜੀ ਜਗ੍ਹਾ ਆ ਉਹ ਪ- ਪੱਕੇ ਤੌਰ ਤੇ ਅਲਾਟਮੈਂਟ ਨਹੀਂ ਹੋਈ ਹੋਈ, ਕਿਉਂਕਿ ਜਿਹੜੀ ਪਿਛਲੀ ਅ, ਜਗ੍ਹਾ ਆ ਰਹੀ ਹੈ, ਸੜਕ ਆ ਰਹੀ ਹੈ, ਉਹ ਜਿਹੜੀ ਹੈ ਪੱਕੇ ਤੌਰ ਤੇ ਗਵਰਨਮੈਂਟ ਵੱਲੋਂ ਜਿਹੜੀ ਹੈ ਅਪਰੂਵ ਕੀਤੀ ਗਈ ਸੜਕ ਵਾਸਤੇ ਨਹਿਰੀ ਵਿਭਾਗ ਅ, ਨਹਿਰੀ ਵਿਭਾਗ ਵੱਲੋਂ। ਤਾਂ ਜਿਹੜੀ ਇਹ ਜਿਹੜਾ ਅ, ਸੜਕ ਦਾ ਟੁਕੜਾ ਆ, ਕਿਉਂਕਿ ਅੱਗੇ ਸੜਕ ਜਿਹੜੀ ਕਲੋਜ਼ ਕਲੋਜ਼ ਹੋ ਜਾਂਦੀ ਹੈ ਜੀ, ਬੰਦ ਹੋ ਜਾਂਦੀ ਹੈ, ਤੇ ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੀ ਇਹ ਰੋਡ ਹੈ ਪੁਲਿਸ ਚੌਕੀ ਨੂੰ ਜਿਹੜੀ ਹੈ ਅਲਾਟ ਹੋਈ ਹੋਈ ਹੈ।
ਕਲੋਜ਼ ਹੋ ਜਾਂਦੀ ਟਰਸਟ ਦੀ ਆ, ਉਸ ਟਰਸਟ ਨੇ ਦੇਤੀ ਆ।
ਔਰ ਦੂਜੇ ਪਾਸੇ ਜਿਹੜੇ ਬੀਜੇਪੀ ਦੇ ਲੀਡਰ ਨੇ, ਉਹਨਾਂ ਵਾਸਤੇ ਉਹ ਕਹਿ ਰਹੇ ਨੇ ਕਿ ਇਹ ਨਾ ਉੱਥੇ ਦੇ ਵਸਨੀਕ ਨੇ, ਨਾ ਉੱਥੇ ਦੁਕਾਨਦਾਰ ਨੇ, ਪਰ ਜਿਹੜਾ ਯਾਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ, ਤਾਂ ਕਰਕੇ ਰੋਡ ਤੇ ਪ੍ਰੋਟੈਸਟ ਕਰ ਰਹੇ ਨੇ। ਉਹ ਦੇਖਣ ਯੋਗ ਹਾਲਾਤ ਇਹ ਨੇ ਕਿ ਕੀ ਜਿਹੜਾ ਰਿਜ਼ਲਟ ਨਿਕਲ ਕੇ ਆਏਗਾ ਤੇ ਕੀ ਜਿਹੜਾ ਆ ਅ, ਇਹਦੇ ਵਿੱਚ ਵਾਧਾ ਹੋਏਗਾ।